ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਜਾਨਵਰ ਦੋ ਵਿਕਾਊ ਆ, ਦੋਵੇਂ ਨੀਲੀ ਰਾਵੀ ਨਸਲ ਦੇ ਵਿੱਚ, ਇੱਕ ਝੋਟੀ ਬਣਨ ਵਾਲੀ ਮਿੱਤਰੋ ਤੇ ਇੱਕ ਬੱਚਾ ਤੁਹਾਨੂੰ ਛੋਟੀ ਉਮਰ ਦੇ ਵਿੱਚ ਬਣਵਾਉਂਗਾ। ਦੋਵਾਂ ਜਾਨਵਰਾਂ ਦੀ ਡਿਟੇਲ ਫੁੱਲ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਲਵਾਂਗੇ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਬਾਈ ਦੇ ਨਾਲ ਗੱਲ ਤੇ ਬਾਅਦ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ ਓਕੇ ਆ ਜਮਾਂ ਘਰ ਬਾਰ?
ਹਾਂਜੀ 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 ਹਾਂਜੀ।
ਅੱਛਾ ਬਾਈ, ਅੱਜ ਜਾਨਵਰ ਦੋ ਹਨਾ, ਦੋਵੇਂ ਲੈ ਕੇ ਆਉਂਦੇ ਹੋਏ ਹਨਾ? ਸ਼ੁਰੂ ਕਰ ਲਿਆ ਫਿਰ ਕੰਮ ਹੈ?
ਉਹ ਬਸ ਹਾਂ, ਬਣਾ ਲਈ।
ਤੂੜੀ ਤਾੜੀ ਬਣਾ ਲਈ ਫਿਰ? ਭਰਤਾ ਕੋਠਾ ਉਧਰਲੇ ਪਾਸੇ ਹੈ, ਪਾਲਟੀ ਤੂੜੀ ਦੀ ਰਹਿੰਦੀ ਹੈ ਹਨਾ।
ਹਾਂ ਹਾਂਜੀ ਹਾਂਜੀ, ਠੀਕ ਕਰਦਾ ਕੋਈ ਨਹੀਂ।
ਹਾਂ, ਅੱਛਾ ਬਾਈ, ਇਹ ਝੋਟੀ ਆ ਜਿਹੜੀ ਕਿੰਨੀ ਉਮਰ ਦੀ ਆ?
ਕਿਹੜੀ ਵੱਡੀ?
ਹਾਂਜੀ, ਖੋਲੀ ਪੁੱਤ ਜੀ।
ਵੱਡੀ 1.75 ਸਾਲਾਂ ਦੀ।
1.75 ਸਾਲਾਂ ਦੀ। ਹਾਂਜੀ, ਤੇ ਬਾਈ ਬਣੀ ਬੁਣੀ ਹਜੇ ਕਿ ਨਹੀਂ ਹੈਗੀ?
ਹਾਂਜੀ। ਨਹੀਂ ਬਣੀ ਜੀ, ਸਤਾਰਾਂ ਕਰਦੀ ਉਹਦੇ ਮੰਡੀ 'ਚ ਕਣਕ ਸਿੱਟੀ ਸੀ, ਬਣਾਈ ਨਹੀਂ।
ਠੀਕ ਹੈ, ਤਾਰਾ ਕਰਦੀ ਸੀ ਹੈਂ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਕੱਟੀ ਸੋਹਣੀ ਹੈ, ਰੰਗ ਰੁੰਗ ਬਹੁਤ ਚੰਗਾ ਹਨਾ। ਨਹੀਂ ਠੀਕ ਹੈ। ਜਿੰਨਾ ਦੋ ਮਗਰਲੇ ਦੋਵਾਂ ਤੇ ਤਾਂ ਨਹੀਂ, ਇੱਕ ਤੇ ਹੈਗਾ ਨਿਸ਼ਾਨ ਹਨਾ, ਇੱਕ ਤੇ ਹੈ ਨਹੀਂ।
ਹੂੰ ਹੈ ਨਹੀਂ ਨਿਸ਼ਾਨ ਚਾਰਾਂ ਤੇ ਹੀ ਆਊ ਹੈਗਾ ਜਵਾਬ।
ਲੈ ਵੀ ਝੋਟੀ ਚੰਗੀ ਆ ਹਨਾ ਬਾਈ। ਨਹੀਂ ਉਂਝ ਲੋਲੀ ਪੋਲੀ ਆ ਕੱਟੀ, ਇਹ ਨਹੀਂ ਹੈਗਾ ਵੀ ਬਣਨ ਵਾਲੀ ਝੋਟੀ, ਹੋਰ 2 ਮਹੀਨਿਆਂ ਨੂੰ ਬਣ ਜੂ ਬਾਈ।
ਹੂੰ। ਹਾਂਜੀ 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 ਹਾਂਜੀ।
ਤੇ ਹਨਾ ਪਾਊਡਰ ਪਾਡਰ ਪੈ ਗਿਆ। ਅੱਛਾ, ਕੀ ਰੇਟ ਰਹੂਗਾ ਬਾਈ ਇਹਦਾ ਜੀ?
ਫੋਨ 'ਤੇ ਹੀ ਕਰ ਲਾਂਗੇ ਜੀ।
ਫੋਨ ਤੇ ਹੀ ਕਰ ਲਾਂਗੇ।
ਹਾਂਜੀ।
ਠੀਕ ਹੈ। ਤੇ ਪੁੱਤ ਇਹਨੂੰ ਕਰੀ ਝੋਲੀ ਵਿਖਾਈਏ ਇਹਦੀ, ਪਿੱਛੋਂ ਇਹਨੂੰ ਕਰ ਥਣ ਵਿਖਾ ਦਈਏ ਆਪਾਂ। ਦੇਖੋ ਥਣ ਮਿੱਤਰੋ ਦੇ, ਕੱਲਾ ਕੱਲਾ ਥਣ ਬੜਾ ਚੰਗਾ ਲੱਗਾ। ਹਾਂ ਬਸ ਠੀਕ ਹੈ, ਓਕੇ ਜੀ। ਅੱਛਾ, ਕੱਟੀ ਨਿੱਕੀ ਆ ਜਿਹੜੀ ਜੀ, ਇਹ ਕਿੰਨੇ ਚਿਰ ਦੀ ਆ?
ਇਹ 8 ਮਹੀਨੇ ਦੀ।
8 ਮਹੀਨੇ ਦੀ ਹੈ ਨਾ।
ਹਾਂਜੀ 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 ਹਾਂਜੀ।
ਮੂੰਹ ਮਾ ਇਹਦਾ ਵੀ ਬਹੁਤ ਸੋਹਣਾ ਹਨਾ ਬਾਈ। ਇਹਦਾ ਦੁੱਧ ਤੇ ਪਲੀ ਆ, ਹਜੇ ਬੱਚਾ ਹੀ ਆ ਹਨਾ।
ਬੱਚਾ ਹੀ ਵਾਲਾ ਜੀ, 8 ਮਹੀਨੇ ਦੀ।
5-6 ਮਹੀਨੇ ਦਾ ਹੋਊਗਾ, ਜ਼ਿਆਦਾ ਹੋਊ? 8 ਮਹੀਨੇ ਦਾ। ਕੀ ਰੇਟ ਰਹੂਗਾ ਇਹਦਾ ਜੀ?
ਇਹਦੇ ਫੋਨ 'ਤੇ ਕਰ ਦਾਂਗੇ ਜੀ।
ਇਹਦਾ ਹੀ ਫੋਨ ਜਾਇਜ਼ ਹੀ ਹੋਣਗੇ ਵੈਸੇ ਰੇਟ, ਜੇ ਕੋਈ ਜੋੜਾ ਲੈਣ ਵਾਲਾ ਹੋਇਆ ਮਨ ਤਾਂ।
ਹਾਂਜੀ, ਜਾਇਜ਼ ਹੀ ਹੋਣਗੇ। ਹਾਂ, ਦੇ ਦਾਂਗੇ ਜੀ।
ਤੋਰੀ ਪੁੱਤ ਨਿੱਕਾ ਬੱਚਾ ਖੋਲੀ ਮਣਾ। ਨਹੀਂ ਮਿੱਤਰੋ, ਬੱਚੇ ਦੀ ਫੇਸ ਕੁਆਲਿਟੀ, ਥਣ ਥੁਣ ਐਨ ਬਹੁਤ ਚੰਗਾ ਲੱਗਾ ਹੋਇਆ ਕੱਟੀ ਨੂੰ। ਤੁਹਾਨੂੰ ਦਿਖਾਉਣਾ ਮੈਂ ਕੱਟੀ ਇਹ ਵੀ, ਜਿਹਨੇ ਘੱਟ ਪੈਸੇ ਲਾਉਣੇ ਹੁੰਦੇ, ਬੱਚਾ ਲੈਣਾ ਹੁੰਦਾ, ਕਈ ਵਾਰੀ ਬਈ ਝੋਟੀ ਨਹੀਂ ਲਈ ਜਾਂਦੀ ਹਨਾ। ਇੱਥੇ ਰੋਕੀ ਪੁੱਤ 2 ਮਿੰਟ, ਮੂੰਹ ਐਨੂੰ ਕਰ ਦਿੰਦਾ, ਅੱਖਾਂ ਵਿਖਾਈਏ ਆਪਾਂ।
ਹਾਂ, ਬਰਾਬਰ ਖੜ ਕੇ।
ਹਾਂ, ਆ ਵੇਖੋ ਅੱਖਾਂ 'ਚ ਜਵਾਬ ਦੋਵਾਂ 'ਚ ਮਿੱਤਰੋ, ਔਰ ਨਿਸ਼ਾਨੀਆਂ ਜਿਹੜੀਆਂ ਨੀਲੀ ਰਾਵੀ ਵਾਲੇ ਚਾਰੇ ਪੈਰ ਲੈ ਜਾ ਬਾਈ, ਟਰੈਕਟਰ ਜਿਹੜੇ ਸਾਰੇ ਪੂਰੇ ਕਰਦੇ। ਚੱਲ ਪੁੱਤ ਇਹ ਲਿਆ ਬਾਈ, ਮੋੜ ਲਿਆ। ਠੀਕ ਆ ਯਾਰ, ਬੱਚਾ ਸੋਹਣਾ ਬਹੁਤ ਆ ਨਾ।
ਹਾਂਜੀ
2-3 ਬੋਰੀਆਂ ਫੀਡ ਦੀਆਂ ਲੰਘ ਗਈਆਂ ਅੰਦਰ ਦੀ ਨਾ, ਤੇ ਚੀਜ਼ ਬਣ ਜੂ ਇੱਕ ਹਨਾ।
ਹਾਂਜੀ
ਨਹੀਂ ਠੀਕ ਆ, ਓਕੇ ਆ। ਵੈਸੇ ਜਾਇਜ਼ ਹੀ ਹੋਊਗਾ ਭਾਅ ਇਹਦਾ, 30-35 ਵਾਲਾ ਤਾਂ ਨਹੀਂ ਹੁੰਦਾ ਨਾ?
ਹਾਂਜੀ ਭਾਈ, ਜੈ ਜੀ। ਨਹੀਂ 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 ਨਹੀਂ।
ਬਸ ਠੀਕ ਹੈ, ਇਹ ਚੀਜ਼ ਪੁੱਛਣੀ ਚਾਹੁੰਦਾ ਮੈਂ।
ਹਾਂਜੀ।
ਤੇ ਝੋਟੀ ਵਾਲਾ?
ਝੋਟੀ ਦਾ ਬਸ 45 48 ਹੋ ਜੂਗੀ।
ਬਸ ਠੀਕ ਹੈ ਜੀ, 45 47 ਦੀ ਸਭ ਠੀਕ ਹੈ।
47 48।
ਤੇ ਕੱਟੀ ਇਹਦਾ ਵੀ ਦੱਸ ਹੀ ਦੇ ਹੁਣ ਫਿਰ।
ਇਹਦਾ 22 23 ਕਰ ਦਾਂਗੇ।
22-23, ਠੀਕ ਹੈ ਜੀ। ਤੇ ਨੰਬਰ ਕਿੰਨਾ ਆਪਣਾ ਜੀ?
98145 09961।
ਜੀ। 981450 09961, 981450 09961।
9961।
ਇੱਧਰ ਆਈ ਪੁੱਤ, ਇੱਧਰ ਆ।
ਇੱਥੇ ਖੜ। ਪਾਸ ਹੋ ਗਿਆ? ਕਿੰਨੇ ਨੰਬਰ ਆਏ ਆ?
460।
400?
60।
ਤੇਰੀ ਭਲੀ ਹੋ ਜੇ ਤੇਰੀ, ਨੰਬਰ ਹੀ ਬਹੁਤ ਲੈ ਗਿਆ ਯਾਰ। ਹੈ ਕਿੰਨੇ ਚੋਂ?
600।
ਫੇਰ ਕਿਹੜੇ ਨੰਬਰ ਲੈ ਜਾ ਭਰਾਵਾ, ਮੈਂ ਤਾਂ ਕਿਤੇ 500 ਚੋਂ ਲਏ ਹੈ। ਜਾ ਤੂੰ ਤਾਂ ਬਹੁਤ ਘੱਟ ਰਹਿ ਗਿਆ ਯਾਰ, ਬੰਦਾ ਹੀ ਨਾ ਲੈ ਗਿਆ ਤੂੰ ਤਾਂ ਯਾਰ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਰੋਡੇ ਚ ਲਾਵਾਂਗਾ।